ਅੱਜ ਗੱਲ ਕਰਦੇ ਹਾਂ ਆਪਾਂ ਰਾਮ ਮੰਦਿਰ ਦੀ। ਅਯੋਧਿਆ ਦੇ ਰਾਮਕੋਟ ਮੁਹੱਲੇ ਵਿੱਚ ਇੱਕ ਟਿੱਲੇ ਤੇ ਲਗਭਗ ਪੰਜ ਸੌ ਸਾਲ ਪਹਿਲਾਂ ਪੰਦਰਾਂ ਸੌ ਅਠਾਈ ਤੋਂ ਲੈ ਕੇ ਪੰਦਰਾਂ ਸੌ ਤੀਹ ਵਿੱਚ ਬਣੀ ਮਸਜਿਦ ਤੇ ਲੱਗੇ ਸ਼ਿਲਾਲੇਖ ਅਤੇ ਸਰਕਾਰੀ ਦਸਤਾਵੇਜ਼ਾਂ ਮੁਤਾਬਕ ਇਹ ਮਸਜਿਦ ਹਮਲਾਵਰ ਮੁਗਲ ਬਾਦਸ਼ਾਹ ਬਾਬਰ ਦੇ ਆਦੇਸ਼ ਤੇ ਉਸ ਦੇ ਗਵਰਨਰ ਮੀਰ ਬਾਕੀ ਨੇ ਬਣਵਾਈ। ਪਰ ਇਸ ਦਾ ਕੋਈ ਰਿਕਾਰਡ ਨਹੀਂ ਹੈ ਕਿ ਬਾਬਰ ਜਾਂ ਮੀਰ ਬਾਕੀ ਨੇ ਇਹ ਜ਼ਮੀਨ ਕਿਵੇਂ ਹਾਸਲ ਕੀਤੀ ਅਤੇ ਮਸਜਿਦ ਤੋਂ ਪਹਿਲਾਂ ਇੱਥੇ ਕੀ ਸੀ। ਮਸਜਿਦ ਦੀ ਸਾਂਭ ਸੰਭਾਲ ਲਈ ਮੁਗਲ ਕਾਲ, ਨਵਾਬੀ ਅਤੇ ਫਿਰ ਬ੍ਰਿਟਿਸ਼ ਸ਼ਾਸਨ ਵਿੱਚ ਵਕਫ ਜ਼ਰੀਏ ਇੱਕ ਨਿਸ਼ਚਿਤ ਰਕਮ ਮਿਲਦੀ ਸੀ। ਅਜਿਹਾ ਕਿਹਾ ਸੁਣਿਆ ਜਾਂਦਾ ਹੈ ਕਿ ਇਸ ਮਸਜਿਦ ਨੂੰ ਲੈ ਕੇ ਸਥਾਨਕ ਹਿੰਦੂਆਂ ਅਤੇ ਮੁਸਲਮਾਨਾਂ ਵਿੱਚ ਕਈ ਵਾਰ ਸੰਘਰਸ਼ ਹੋਏ। ਅਨੇਕ ਬ੍ਰਿਟਿਸ਼ ਇਤਿਹਾਸਕਾਰਾਂ ਨੇ ਲਿਖਿਆ ਹੈ, ਅਠਾਰਾਂ ਸੌ ਪਚਵੰਜਾ ਵਿੱਚ ਨਵਾਬੀ ਸ਼ਾਸਨ ਦੌਰਾਨ ਮੁਸਲਮਾਨਾਂ ਨੇ ਬਾਬਰੀ ਮਸਜਿਦ ਤੇ ਇਕੱਠੇ ਹੋ ਕੇ ਕੁਝ ਸੌ ਮੀਟਰ ਦੂਰ ਅਯੋਧਿਆ ਦੇ ਸਭ ਤੋਂ ਪ੍ਰਸਿੱਧ ਹਨੂੰਮਾਨਗੜ੍ਹੀ ਮੰਦਿਰ ਤੇ ਕਬਜ਼ੇ ਲਈ ਹਮਲਾ ਕਰ ਦਿੱਤਾ। ਉਹਨਾਂ ਦਾ ਦਾਅਵਾ ਸੀ ਕਿ ਇਹ ਮੰਦਿਰ ਇੱਕ ਮਸਜਿਦ ਤੋੜ ਕੇ ਬਣਾਇਆ ਗਿਆ ਸੀ। ਇਸ ਖੂਨੀ ਸੰਘਰਸ਼ ਵਿੱਚ ਹਿੰਦੂ ਵੈਰਾਗੀਆਂ ਨੇ ਹਮਲਾਵਰਾਂ ਨੂੰ ਹਨੂੰਮਾਨ ਗੜ੍ਹੀ ਤੋਂ ਖਦੇੜ ਦਿੱਤਾ, ਜੋ ਭੱਜ ਕੇ ਬਾਬਰੀ ਮਸਜਿਦ ਵਿੱਚ ਛੁਪੇ, ਪਰ ਉੱਥੇ ਵੀ ਕਈ ਮੁਸਲਮਾਨ ਹਮਲਾਵਰਾਂ ਦਾ ਕਤਲ ਕਰ ਦਿੱਤਾ, ਜੋ ਉੱਥੇ ਹੀ ਕਬਰਸਤਾਨ ਵਿੱਚ ਦਫਨ ਹੋਏ। ਵਿਦੇਸ਼ੀ ਯਾਤਰੀਆਂ ਨੇ ਆਪਣੇ ਲੇਖਾਂ ਅਤੇ ਪੁਸਤਕਾਂ ਵਿੱਚ ਜ਼ਿਕਰ ਕੀਤਾ ਹੈ ਕਿ ਹਿੰਦੂ ਭਾਈਚਾਰਾ ਪਹਿਲਾਂ ਤੋਂ ਇਸ ਮਸਜਿਦ ਦੇ ਆਲੇ ਦੁਆਲੇ ਦੀ ਥਾਂ ਨੂੰ ਰਾਮ ਮੰਦਿਰ ਜਾਂ ਰਾਮ ਜਨਮ ਸਥਾਨ ਮੰਨਦੇ ਹੋਏ ਪੂਜਾ ਅਤੇ ਪਰਿਕਰਮਾ ਕਰਦਾ ਸੀ। ਅਠਾਰਾਂ ਸੌ ਸਤਵੰਜਾ ਵਿੱਚ ਪਹਿਲੇ ਆਜ਼ਾਦੀ ਸੰਗਰਾਮ ਦੇ ਬਾਅਦ ਨਵਾਬੀ ਸ਼ਾਸਨ ਖਤਮ ਹੋ ਗਿਆ। ਬ੍ਰਿਟਿਸ਼ ਕਾਨੂੰਨ ਸ਼ਾਸਨ ਅਤੇ ਨਿਆਂ ਵਿਵਸਥਾ ਲਾਗੂ ਹੋਈ। ਮੰਨਿਆ ਜਾਂਦਾ ਹੈ ਕਿ ਇਸ ਦਰਮਿਆਨ ਹਿੰਦੂਆਂ ਨੇ ਮਸਜਿਦ ਦੇ ਬਾਹਰੀ ਹਿੱਸੇ ਤੇ ਕਬਜ਼ਾ ਕਰਕੇ ਚਬੂਤਰਾ ਬਣਾ ਦਿੱਤਾ ਅਤੇ ਭਜਨ ਸ਼ੁਰੂ ਕਰ ਦਿੱਤਾ, ਜਿਸ ਨੂੰ ਲੈ ਕੇ ਉੱਥੇ ਕਈ ਵਾਰ ਝਗੜੇ ਹੁੰਦੇ ਰਹਿੰਦੇ ਸਨ। ਬਾਬਰੀ ਮਸਜਿਦ ਦੇ ਇੱਕ ਕਰਮਚਾਰੀ ਮੌਲਵੀ ਮੁਹੰਮਦ ਅਸਗਰ ਨੇ ਤੀਹ ਨਵੰਬਰ ਅਠਾਰਾਂ ਸੌ ਅਠਵੰਜਾ ਨੂੰ ਲਿਖਤੀ ਸ਼ਿਕਾਇਤ ਦਿੱਤੀ ਕਿ ਹਿੰਦੂ ਵੈਰਾਗੀਆਂ ਨੇ ਮਸਜਿਦ ਨਾਲ ਲੱਗਦਾ ਇੱਕ ਚਬੂਤਰਾ ਬਣਾ ਲਿਆ ਹੈ ਅਤੇ ਮਸਜਿਦ ਦੀਆਂ ਕੰਧਾਂ ਤੇ ਰਾਮ ਲੱਲਾ ਲਿਖ ਦਿੱਤਾ ਹੈ। ਸ਼ਾਂਤੀ ਵਿਵਸਥਾ ਕਾਇਮ ਕਰਨ ਲਈ ਪ੍ਰਸ਼ਾਸਨ ਨੇ ਚਬੂਤਰੇ ਅਤੇ ਮਸਜਿਦ ਵਿਚਕਾਰ ਕੰਧ ਬਣਾ ਦਿੱਤੀ, ਪਰ ਮੁੱਖ ਦਰਵਾਜ਼ਾ ਇੱਕ ਹੀ ਰਿਹਾ। ਇਸ ਦੇ ਬਾਅਦ ਵੀ ਮੁਸਲਮਾਨਾਂ ਵੱਲੋਂ ਲਗਾਤਾਰ ਲਿਖਤੀ ਸ਼ਿਕਾਇਤਾਂ ਹੁੰਦੀਆਂ ਰਹੀਆਂ ਕਿ ਹਿੰਦੂ ਉੱਥੇ ਨਮਾਜ਼ ਅਦਾ ਕਰਨ ਵਿੱਚ ਰੁਕਾਵਟ ਪਾ ਰਹੇ ਹਨ। ਅਪ੍ਰੈਲ ਅਠਾਰਾਂ ਸੌ ਤੇਤੀ ਵਿੱਚ ਨਿਰਮੋਹੀ ਅਖਾੜਾ ਨੇ ਡਿਪਟੀ ਕਮਿਸ਼ਨਰ ਫੈਜ਼ਾਬਾਦ ਨੂੰ ਅਰਜ਼ੀ ਦੇ ਕੇ ਮੰਦਰ ਬਣਾਉਣ ਦੀ ਆਗਿਆ ਮੰਗੀ, ਪਰ ਮੁਸਲਿਮ ਭਾਈਚਾਰੇ ਦੇ ਇਤਰਾਜ਼ ਤੇ ਅਰਜ਼ੀ ਨਾਮਨਜ਼ੂਰ ਹੋ ਗਈ। ਇਸ ਦੌਰਾਨ ਹੀ ਮਈ ਅਠਾਰਾਂ ਸੌ ਤੇਤੀ ਵਿੱਚ ਮੁੰਸ਼ੀ ਰਾਮ ਅਤੇ ਰਾਮ ਕੁਮਾਰੀ ਰਾਏ ਬਹਾਦਰ ਦਾ ਲਾਹੌਰ ਨਿਵਾਸੀ ਕਰਿੰਦਾ ਗੁਰਮੁਖ ਸਿੰਘ ਪੰਜਾਬੀ ਉੱਥੇ ਪੱਥਰ ਆਦਿ ਦੀ ਸਮੱਗਰੀ ਲੈ ਕੇ ਆਇਆ ਅਤੇ ਪ੍ਰਸ਼ਾਸਨ ਤੋਂ ਮੰਦਿਰ ਬਣਾਉਣ ਦੀ ਆਗਿਆ ਮੰਗੀ, ਪਰ ਡਿਪਟੀ ਕਮਿਸ਼ਨਰ ਨੇ ਉੱਥੇ ਪੱਥਰ ਹਟਵਾ ਦਿੱਤੇ। ਨਿਰਮੋਹੀ ਅਖਾੜੇ ਦੇ ਮਹੰਤ ਰਘਬਰ ਦਾਸ ਨੇ ਚਬੂਤਰੇ ਨੂੰ ਰਾਮ ਜਨਮ ਸਥਾਨ ਦੱਸਦੇ ਹੋਏ ਭਾਰਤ ਸਰਕਾਰ ਅਤੇ ਮੁਹੰਮਦ ਅਸਗਰ ਖਿਲਾਫ ਸਿਵਲ ਕੋਰਟ ਵਿੱਚ ਪਹਿਲਾ ਮੁਕੱਦਮਾ ਉਨੱਤੀ ਜਨਵਰੀ ਅਠਾਰਾਂ ਸੌ ਪਚਵੰਜਾ ਨੂੰ ਦਾਇਰ ਕੀਤਾ।
ਮੁਕੱਦਮੇ ਵਿੱਚ ਸਤਾਰਾਂ ਗੁਣਾ ਇੱਕੀ ਫੁੱਟ ਲੰਬੇ ਚੌੜੇ ਚਬੂਤਰੇ ਨੂੰ ਜਨਮ ਸਥਾਨ ਬਣਾਇਆ ਗਿਆ ਤਾਂ ਕਿ ਪੁਜਾਰੀ ਅਤੇ ਭਗਵਾਨ ਦੋਵੇਂ ਧੁੱਪ, ਸਰਦੀ ਅਤੇ ਮੀਂਹ ਤੋਂ ਬਚ ਸਕਣ। ਇਸ ਵਿੱਚ ਦਾਅਵਾ ਕੀਤਾ ਗਿਆ ਕਿ ਉਹ ਇਸ ਜ਼ਮੀਨ ਦੇ ਮਾਲਕ ਹਨ ਅਤੇ ਉਹਨਾਂ ਮੌਕੇ 'ਤੇ ਕਬਜ਼ਾ ਹੈ। ਸਰਕਾਰੀ ਵਕੀਲ ਨੇ ਜਵਾਬ ਵਿੱਚ ਕਿਹਾ ਕਿ ਵਾਦੀ ਨੂੰ ਚਬੂਤਰੇ ਤੋਂ ਹਟਾਇਆ ਨਹੀਂ ਗਿਆ ਹੈ, ਇਸ ਲਈ ਮੁਕੱਦਮੇ ਦਾ ਕੋਈ ਕਾਰਨ ਨਹੀਂ ਬਣਦਾ। ਮੁਹੰਮਦ ਅਸਗਰ ਨੇ ਆਪਣੇ ਇਤਰਾਜ਼ ਵਿੱਚ ਕਿਹਾ ਕਿ ਪ੍ਰਸ਼ਾਸਨ ਵਾਰ-ਵਾਰ ਮੰਦਿਰ ਬਣਾਉਣ ਤੋਂ ਰੋਕ ਚੁੱਕਿਆ ਹੈ। ਜੱਜ ਪੰਡਤ ਹਰਕ੍ਰਿਸ਼ਨ ਨੇ ਮੌਕੇ ਦਾ ਮੁਆਇਨਾ ਕੀਤਾ ਅਤੇ ਦੇਖਿਆ ਕਿ ਚਬੂਤਰੇ 'ਤੇ ਭਗਵਾਨ ਰਾਮ ਦੇ ਚਰਨ ਬਣੇ ਹਨ ਅਤੇ ਉੱਥੇ ਮੂਰਤੀ ਸੀ, ਜਿਸ ਦੀ ਪੂਜਾ ਹੁੰਦੀ ਸੀ। ਇਸ ਤੋਂ ਪਹਿਲਾਂ ਹਿੰਦੂ ਅਤੇ ਮੁਸਲਮਾਨ ਦੋਵੇਂ ਇੱਥੇ ਪੂਜਾ ਕਰਦੇ ਅਤੇ ਨਮਾਜ਼ ਪੜ੍ਹਦੇ ਸਨ। ਇਹ ਕੰਧ ਝਗੜਾ ਰੋਕਣ ਲਈ ਖੜ੍ਹੀ ਕੀਤੀ ਗਈ ਸੀ। ਜੱਜ ਨੇ ਮਸਜਿਦ ਦੀ ਕੰਧ ਦੇ ਬਾਹਰ ਚਬੂਤਰੇ ਅਤੇ ਜ਼ਮੀਨ 'ਤੇ ਹਿੰਦੂ ਪੱਖ ਦਾ ਕਬਜ਼ਾ ਵੀ ਸਹੀ ਮੰਨਿਆ। ਇਹ ਸਭ ਰਿਕਾਰਡ ਕਰਨ ਤੋਂ ਬਾਅਦ ਜੱਜ ਪੰਡਤ ਹਰਕ੍ਰਿਸ਼ਨ ਨੇ ਇਹ ਵੀ ਲਿਖਿਆ ਕਿ ਚਬੂਤਰਾ ਅਤੇ ਮਸਜਿਦ ਬਿਲਕੁਲ ਨਾਲ-ਨਾਲ ਹਨ, ਦੋਵਾਂ ਦਾ ਰਸਤਾ ਇੱਕ ਹੈ ਅਤੇ ਮੰਦਿਰ ਬਣੇਗਾ ਤਾਂ ਸ਼ੰਖ, ਘੰਟੇ ਆਦਿ ਵੱਜਣਗੇ, ਜਿਸ ਨਾਲ ਦੋਵੇਂ ਭਾਈਚਾਰਿਆਂ ਵਿਚਕਾਰ ਝਗੜੇ ਹੋਣਗੇ, ਲੋਕ ਮਾਰੇ ਜਾਣਗੇ, ਇਸ ਲਈ ਪ੍ਰਸ਼ਾਸਨ ਨੇ ਮੰਦਿਰ ਬਣਾਉਣ ਦੀ ਆਗਿਆ ਨਹੀਂ ਦਿੱਤੀ। ਜੱਜ ਨੇ ਇਹ ਕਹਿੰਦੇ ਹੋਏ ਨਿਰਮੋਹੀ ਅਖਾੜੇ ਦੇ ਮਹੰਤ ਨੂੰ ਚਬੂਤਰੇ 'ਤੇ ਮੰਦਿਰ ਬਣਾਉਣ ਦੀ ਆਗਿਆ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਅਜਿਹਾ ਕਰਨਾ ਭਵਿੱਖ ਵਿੱਚ ਹਿੰਦੂਆਂ ਅਤੇ ਮੁਸਲਮਾਨਾਂ ਵਿਚਕਾਰ ਦੰਗਿਆਂ ਦਾ ਮੁੱਢ ਬੰਨ੍ਹਣਾ ਹੋਵੇਗਾ। ਇਸ ਤਰ੍ਹਾਂ ਮਸਜਿਦ ਦੇ ਬਾਹਰੀ ਭਾਗ ਵਿੱਚ ਮੰਦਿਰ ਬਣਾਉਣ ਦਾ ਮੁਕੱਦਮਾ ਨਿਰਮੋਹੀ ਅਖਾੜਾ ਸਾਲ ਵਿੱਚ ਹੀ ਹਾਰ ਗਿਆ। ਡਿਸਟ੍ਰਿਕਟ ਜੱਜ ਚਮੀਅਰ ਦੀ ਕੋਰਟ ਵਿੱਚ ਅਪੀਲ ਪਾਈ ਗਈ। ਮੌਕੇ ਦੇ ਮੁਆਇਨੇ ਤੋਂ ਬਾਅਦ ਉਹਨਾਂ ਨੇ ਤਿੰਨ ਮਹੀਨੇ ਦੇ ਅੰਦਰ ਫੈਸਲਾ ਸੁਣਾ ਦਿੱਤਾ। ਫੈਸਲੇ ਵਿੱਚ ਡਿਸਟ੍ਰਿਕਟ ਜੱਜ ਨੇ ਕਿਹਾ, ਹਿੰਦੂ ਇਸ ਜਗ੍ਹਾ ਨੂੰ ਪਵਿੱਤਰ ਮੰਨਦੇ ਹਨ, ਉੱਥੇ ਮਸਜਿਦ ਬਣਾਉਣਾ ਬਹੁਤ ਅਫ਼ਸੋਸਨਾਕ ਹੈ, ਪਰ ਕਿਉਂਕਿ ਇਹ ਘਟਨਾ ਤਿੰਨ ਸੌ ਅਠਵੰਜਾ ਸਾਲ ਪਹਿਲਾਂ ਦੀ ਹੈ, ਇਸ ਲਈ ਹੁਣ ਇਸ ਸ਼ਿਕਾਇਤ ਦਾ ਹੱਲ ਕਰਨ ਲਈ ਬਹੁਤ ਦੇਰ ਹੋ ਗਈ ਹੈ। ਜੱਜ ਦੇ ਮੁਤਾਬਕ ਜੱਜ ਦੇ ਮੁਤਾਬਕ ਇਸ ਚਬੂਤਰੇ ਨੂੰ ਰਾਮ ਮੰਦਿਰ ਦਾ ਜਨਮ ਸਥਾਨ ਕਿਹਾ ਜਾਂਦਾ ਹੈ। ਜੱਜ ਨੇ ਇਹ ਵੀ ਕਿਹਾ ਕਿ ਮੌਜੂਦਾ ਹਾਲਤ ਵਿੱਚ ਬਦਲਾਅ ਨਾਲ ਕੋਈ ਲਾਭ ਹੋਣ ਦੀ ਬਜਾਏ ਨੁਕਸਾਨ ਹੀ ਹੋਵੇਗਾ। ਚੈਮੀਅਰ ਨੇ ਸਬ ਜੱਜ ਹਰਕ੍ਰਿਸ਼ਨ ਦੇ ਫੈਸਲੇ ਦਾ ਇਹ ਅੰਸ਼ ਗੈਰ-ਜ਼ਰੂਰੀ ਕਹਿੰਦੇ ਹੋਏ ਰੱਦ ਕਰ ਦਿੱਤਾ ਕਿ ਚਬੂਤਰੇ 'ਤੇ ਪੁਰਾਣੇ ਸਮੇਂ ਤੋਂ ਹਿੰਦੂਆਂ ਦਾ ਕਬਜ਼ਾ ਹੈ ਅਤੇ ਇਸ ਦੀ ਮਾਲਕੀ 'ਤੇ ਕੋਈ ਸਵਾਲ ਨਹੀਂ ਉੱਠ ਸਕਦਾ। ਨਿਰਮੋਹੀ ਅਖਾੜੇ ਨੇ ਇਸ ਦੇ ਬਾਅਦ ਅਵਧ ਵਿੱਚ ਜੁਡੀਸ਼ੀਅਲ ਕਮਿਸ਼ਨਰ ਡਬਲਯੂ ਯੰਗ ਦੀ ਅਦਾਲਤ ਵਿੱਚ ਦੂਜੀ ਅਪੀਲ ਕੀਤੀ।